ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਆਪਾਂ ਅੱਜ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਰੰਗ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਚਲੋ ਜੀ, ਆਪਾਂ ਦਿਖਾਉਣੇ ਸੂਟ ਸਟਾਰਟ ਕਰਦੇ ਹਾਂ। ਫਸਟ ਜਿਹੜੇ ਆਹ ਵਾਲੇ ਸੂਟ ਹੋਣਗੇ, ਇਹ ਹੋਣਗੇ ਪਿਓਰ ਸਾਟਨ ਜ਼ੋਰਜੱਟ ਦੇ ਉੱਤੇ, ਠੀਕ ਹੈ ਜੀ। ਪਿਓਰ ਸਾਟਨ ਜ਼ੋਰਜੱਟ ਫੈਬਰਿਕ ਰਹੇਗਾ ਇਹਨਾਂ ਦਾ, ਨਾਲ ਹੈਂਡ ਐਮਬਰਾਇਡਰੀ ਦਾ ਕੰਮ ਕੀਤਾ ਹੋਏਗਾ, ਬਹੁਤ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਹੈਵੀ ਵਰਕ ਕੀਤਾ ਹੈ। ਫੋਟੋਜ਼ ਜਿਹੜੀਆਂ ਥੋੜ੍ਹੀਆਂ ਜਿਹੀਆਂ ਕਲੀਅਰ ਨਹੀਂ ਆ ਰਹੀਆਂ ਵੀਡੀਓ ਵਿੱਚ, ਬਟ ਅਗਰ ਤੁਹਾਨੂੰ ਇਹ ਸੂਟ ਪਸੰਦ ਆਉਂਦਾ, ਤੁਸੀਂ ਪਰਸਨਲੀ ਸਾਨੂੰ WhatsApp 'ਤੇ ਮੈਸੇਜ ਕਰਕੇ ਆਪਣੀ ਫੋਟੋਜ਼ ਦੁਬਾਰਾ ਮੰਗਵਾ ਕੇ ਚੈੱਕ ਕਰ ਸਕਦੇ ਹੋ, ਜਿਹਦੇ ਵਿੱਚ ਤੁਹਾਨੂੰ ਪ੍ਰੋਪਰ ਪਤਾ ਲੱਗੇਗਾ ਐਮਬਰਾਇਡਰੀ ਦਾ ਬਹੁਤ ਸਫਾਈ ਦਾ ਕੰਮ ਕੀਤਾ ਹੈ, ਪ੍ਰੋਪਰ ਤਰੀਕੇ ਨਾਲ ਤੁਹਾਨੂੰ ਜਿਹੜੀ ਫੋਟੋਜ਼ ਨਜ਼ਰ ਆਏਗੀ, ਠੀਕ ਹੈ ਜੀ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਆਪਣਾ ਸਕਰੀਨਸ਼ਾਟ ਭੇਜ ਕੇ ਜਿਹੜਾ ਆਰਡਰ ਵੀ ਬੁੱਕ ਕਰ ਸਕਦੇ ਹੋ ਅਤੇ ਨਾਲ ਦੀ ਨਾਲ ਆਪਣੀ ਫੋਟੋਜ਼ ਦੁਬਾਰਾ ਮੰਗਵਾ ਸਕਦੇ ਹੋ ਜੀ। ਬਹੁਤ ਸੋਹਣਾ ਫੈਬਰਿਕ ਰਹੇਗਾ, ਪਿਓਰ ਸੈਟਿਨ ਜੋਰਜੱਟ ਹੋਏਗੀ, ਠੀਕ ਹੈ ਜੀ। ਬਹੁਤ ਸੋਹਣਾ ਹੈਂਡ ਐਮਬਰਾਇਡਰੀ ਦਾ ਵਰਕ ਕੀਤਾ ਹੋਏਗਾ। ਬਾਕੀ ਕਲਰ ਬਹੁਤ ਡੀਸੈਂਟ ਜੇ, ਬਹੁਤ ਸੋਹਣੇ ਆ। ਅਗਰ ਤੁਸੀਂ ਇਹਨਾਂ ਦੀ ਕੋਈ ਡਰੈਸ ਬਣਵਾਉਣਾ ਚਾਹੁੰਦੇ ਤਾਂ ਉਸ ਅਕੋਰਡਿੰਗ ਵੀ ਫੈਬਰਿਕ ਲੈ ਸਕਦੇ ਹੋ। ਕੋਈ ਡਰੈਸ ਬਣਵਾਉਣਾ ਚਾਹੁੰਦੇ ਆ, ਕੋਈ ਗਰਾਰਾ ਸ਼ਰਾਰਾ ਨਾਲ ਬਣਾਉਣਾ ਚਾਹੁੰਦੇ ਆ, ਤਾਂ ਬਹੁਤ ਸੋਹਣੀ ਲੁੱਕ ਬਣੇਗੀ। ਸੂਟ ਰੈਡੀ ਹੋ ਕੇ ਬਹੁਤ ਸੋਹਣੇ ਬਣਨਗੇ, ਬਣਵਾ ਸਕਦੇ ਹੋ। ਅਗਰ ਆਲ ਓਵਰ ਤੁਸੀਂ ਸਲਵਾਰ ਸੂਟ ਬਣਾਉਣਾ ਚਾਹੁੰਦੇ ਤਾਂ ਉਹ ਵੀ ਬਣਵਾ ਸਕਦੇ ਹੋ। ਬਾਕੀ ਜਿਨ੍ਹਾਂ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਿਹੜਾ ਹੈ ਬੁੱਕ ਕਰੀ ਜਾਓ। ਨੰਬਰ ਦਿੱਤੇ ਤੇ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ, ਤੁਸੀਂ ਕਿਤੇ ਵੀ ਬੈਠੇ ਆ ਸੂਟ ਮੰਗਵਾ ਸਕਦੇ ਹੋ ਜੀ। ਬਹੁਤ ਸੋਹਣੇ ਹੈਵੀ ਸੂਟ ਆ ਇਹ, ਜਿਹੜੇ ਜਾਗੋ ਸਪੈਸ਼ਲੀ ਬਣ ਜਾਣਗੇ। ਅਗਰ ਕੋਈ ਮੈਰਿਜ ਫੰਕਸ਼ਨ 'ਤੇ ਕੋਈ ਭੈਣਾਂ ਵੇਅਰ ਕਰਨਾ ਚਾਹੁੰਦੀ ਹੈ ਤਾਂ ਹੈਵੀ ਸੂਟ ਜਿਹੜੇ ਬਣ ਕੇ ਬਹੁਤ ਸੋਹਣੀ ਸਟਿਚਿੰਗ ਹੋ ਕੇ ਪ੍ਰੋਪਰ ਵਧੀਆ ਬਣਨਗੇ। ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਬਕਾਇਦਾ ਸਟਿਚ ਵੀ ਕਰਾ ਸਕਦੇ ਹੋ ਜੀ। ਨੈਕਸਟ ਆਹ ਵਾਲੇ ਜਿਹੜੇ ਪਲੇਨ ਹੋਏਗਾ ਫੈਬਰਿਕ, ਇਹ ਹੋਏਗਾ ਰੂਬੀ ਸੈਲਫ ਪਸ਼ਮੀਨਾ ਦਾ। ਬਹੁਤ ਵਧੀਆ ਫੈਬਰਿਕ। ਜਿਹੜੀਆਂ ਭੈਣਾਂ ਤੇ ਇਹ ਵਾਲਾ ਫੈਬਰਿਕ ਵੀਅਰ ਕਰਦੀਆਂ, ਉਹਨਾਂ ਨੂੰ ਪਤਾ ਰੂਬੀ ਸੈਲਫ ਪਸ਼ਮੀਨਾ ਬਹੁਤ ਹੀ ਵਧੀਆ ਰਹਿਣ ਵਾਲਾ ਫੈਬਰਿਕ। ਇਹ ਆਪਣੇ ਕੋਲ ਪਲੇਨ ਆਪਾਂ ਲੈ ਕੇ ਆਂਦੇ ਆ ਕੱਪੜੇ, ਇਹਨਾਂ ਵਿੱਚ ਥੋੜ੍ਹੇ ਜਿਹੇ ਕਲਰ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ। ਬਾਕੀ ਆਪਾਂ ਸਾਰੇ ਕਲਰ ਤਾਂ ਵੀਡੀਓ ਵਿੱਚ ਨਹੀਂ ਦਿਖਾ ਸਕਦੇ ਜੀ, ਥੋੜ੍ਹੇ ਜਿਹੇ ਕਲਰ ਆਪਣੇ ਕੋਲ ਆਪਾਂ ਤੁਹਾਨੂੰ ਲੈ ਕੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇਹਨਾਂ 'ਤੇ ਤੁਸੀਂ ਕੋਈ ਹੈਂਡ ਵਰਕ ਕਰਾਉਣਾ, ਥਰੈਡ ਵਰਕ ਕਰਾਉਣਾ, ਆਰੀ ਵਰਕ ਕਰਾਉਣਾ, ਮਸ਼ੀਨ ਵਰਕ ਕਰਾਉਣਾ, ਕੋਈ ਵੀ ਵਰਕ ਕਰਵਾਉਣਾ ਆ, ਵਰਕ ਕਰਵਾ ਕੇ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਕਲਰ ਦੇਖ ਸਕਦੇ ਹੋ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਆਪਣੇ ਤੋਂ ਹੈਗੇ ਆ, ਬਹੁਤ ਸੋਹਣੇ ਸੋਹਣੇ ਕਲਰ ਆ, ਠੀਕ ਹੈ ਜੀ। ਇਹ ਪਲੇਨ ਦੇ ਵਿੱਚ ਫੈਬਰਿਕ ਅਵੇਲੇਬਲ ਹੈ ਆਪਣੇ ਕੋਲ। ਇੱਥੇ ਕੋਈ ਵੀ ਤੁਸੀਂ ਵਰਕ ਕਰਵਾ ਕੇ ਸੂਟ ਨੂੰ ਰੈਡੀ ਕਰਵਾਉਣਾ ਚਾਹੁੰਦੇ ਆ, ਸਾਨੂੰ ਦੱਸ ਸਕਦੇ ਹੋ। ਅਗਰ ਤੁਹਾਨੂੰ ਕੋਈ ਫੋਟੋ ਕਿਸੇ ਬੁਟੀਕ ਦਾ ਕੋਈ ਵੀ ਫੋਟੋ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਭੇਜ ਕੇ ਉਹੀ ਵਾਲਾ ਵਰਕ ਕਰਵਾ ਸਕਦੇ ਹੋ ਤੁਹਾਨੂੰ ਦੱਸ ਕੇ। ਅਗਰ ਤੁਸੀਂ ਸਾਨੂੰ ਸਾਡੀਆਂ ਫੋਟੋਜ਼ ਵਿੱਚੋਂ ਕੋਈ ਵਰਕ ਪਸੰਦ ਆਉਂਦਾ, ਤੁਸੀਂ ਤਾਂ ਵੀ ਦੱਸ ਸਕਦੇ ਹੋ।
ਜਿੱਦਾਂ ਦਾ ਵੀ ਵਰਕ ਕਹੋਗੇ, ਵਰਕ ਕਰਕੇ ਪ੍ਰੋਪਰ ਤਰੀਕੇ ਨਾਲ ਰੈਡੀ ਕਰਕੇ ਦੇਵਾਂਗੇ। ਅਨਸਟਿਚ ਵਰਕ ਕਰਵਾ ਕੇ ਲੈਣਾ, ਉਹ ਵੀ ਲੈ ਸਕਦੇ ਹੋ। ਅਗਰ ਬਕਾਇਦਾ ਨਾਲ ਸਟਿਚ ਕਰਾਉਣਾ ਚਾਹੁੰਦੇ ਆ, ਸਟਿਚ ਵੀ ਕਰਾ ਸਕਦੇ ਹੋ। ਪ੍ਰੋਪਰ ਪੇਸਟਿੰਗ ਪੱਟੀ ਲਗਾ ਕੇ ਤੁਹਾਨੂੰ ਸਟਿਚਿੰਗ ਕਰਕੇ ਦੇਵਾਂਗੇ। ਸਟਿਚਿੰਗ ਕਰਕੇ ਜਦੋਂ ਸੂਟ ਰੈਡੀ ਹੋਏਗਾ ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਪਰਫੈਕਟ ਹੋਏਗਾ ਜੀ। ਨੈਕਸਟ ਇਹਨਾਂ ਨਾਲ ਅਗਰ ਕੋਈ ਇਸੇ ਤਰ੍ਹਾਂ ਦੇ ਦੁਪੱਟੇ ਲੈਣੇ, ਉਹ ਵੀ ਲੈ ਸਕਦੇ ਹੋ। ਬਾਕੀ ਆਪਣੇ ਕੋਲ ਅੱਜ ਦੀ ਕਲੈਕਸ਼ਨ ਇਹ ਛੇ ਸੂਟ ਸੀ।